ਕਿ ਕੁੜੀਆਂ ਨੂੰ ਹੱਥ ਪਾਉਣਾ ਹਰੇਕ ਦੇ ਵੱਸ ਦੀ ਗੱਲ ਨਹੀਂ। ਮੈਂ ਬਹੁਤ ਕੁਝ ਸੁਣਿਆ, ਮੇਰੇ ਡਿਸਪਿਊਟ ਵੀ ਖੜਾ ਹੋ ਗਿਆ ਸੀਗਾ। ਮਤਲਬ ਕਿ ਐਦਾਂ ਦੀਆਂ ਗੱਲਾਂ ਕਹੀਆਂ ਸੀ ਲੋਕਾਂ ਨੇ ਬਈ ਇਹ ਤਾਂ ਕੋਚ ਸਵਾਦ ਲੈਂਦਾ ਹੈ, ਨਜ਼ਾਰੇ ਲੈਂਦਾ ਹੈ। ਕਈ ਵਾਰ ਜਦੋਂ ਤੁਸੀਂ ਚੰਗੇ ਕੰਮ ਪਿੱਛੇ, ਮੈਂ ਨਹੀਂ ਕਹਿੰਦਾ ਮੇਰੇ ਪਿੰਡ 'ਚ, ਕਿਤੇ ਆਲ ਪੰਜਾਬ 'ਚ ਕਿਸੇ ਕੋਈ ਚੰਗਾ ਕੰਮ ਕਰਦਾ ਤੁਸੀਂ ਪੁੱਛ ਲਿਓ, ਉਹ ਤੁਹਾਨੂੰ ਸਹੀ ਨਹੀਂ ਦੱਸਣਗੇ। ਤੁਸੀਂ ਐਂ ਕਹਿ ਦਿਓ ਵੀ ਯਾਰ ਤੁਹਾਡੇ ਪਿੰਡ ਦਾ ਫਲਾਣਾ ਬੰਦਾ ਸੀ, ਉਹ ਕਿਹਦੀ ਕੁੜੀ ਕੱਢ ਲਿਆ ਜਾਂ ਕਿਹਦੀ ਬਹੂ ਕੱਢ ਲਿਆ, ਤਾਂ ਤੁਹਾਨੂੰ ਘਰੇ ਵੀ ਛੱਡ ਕੇ ਜਾਣਗੇ। ਜਦੋਂ ਚੰਗਾ ਕੰਮ ਕਰਦਾ ਹੋਊ, ਉਹਨੂੰ ਕੋਈ ਨਹੀਂ ਸਰਾਹਤਾ ਕਰਦਾ। ਹੁਣ ਪਿੰਕਾ ਜਰਗ ਹੈ, ਇਸ ਟਾਈਮ ਸਭ ਤੋਂ ਵਧੀਆ ਕੰਮ ਕਰਿਆ, ਹੈਰੀ ਮੰਡੇਰ ਕਰ ਰਿਹਾ, ਹੋਰ ਮੁੰਡੇ ਕਰ ਰਹੇ ਨੇ, ਉਹਨਾਂ ਦੀ ਵੀਡੀਓ ਤੇ ਬਹੁਤ ਘੱਟ ਵਿਊ ਹੁੰਦੇ ਨੇ। ਜੇ ਉਹੀ ਬੰਦੇ ਕਦੇ ਗਲਤੀ ਕਰ ਦੇਣ ਤਾਂ ਇੱਕ ਦਿਨ ਚ ਮਿਲੀਅਨ ਮਿਲੀਅਨ ਵਿਊ ਹੋਣਗੇ। ਚੰਗੇ ਕੰਮ ਨੂੰ ਹਮੇਸ਼ਾ ਛਿੱਤਰ ਪੈਂਦੇ ਨੇ, ਕਹਿੰਦੇ ਨੇਕੀ ਕਰ ਤੇ ਜੁੱਤੀਆਂ ਖਾ। ਕੀ ਕੀ ਚੀਜ਼ਾਂ ਲੈ ਕੇ ਆਉਣੇ ਨੇ?
ਅਖਰੋਟ ਹੀ।
ਅਖਰੋਟ, ਕਾਜੂ, ਬਦਾਮ, ਛੋਲੇ, ਸੋਇਆਬੀਨ, ਠੀਕ ਹੈ, ਤੇ ਕੱਪੜੇ 'ਚ ਟਾਈਟੀ, ਨਿੱਕਰ, ਇਨਰ ਤੇ ਟੀ-ਸ਼ਰਟ, ਲੋਅਰ ਤੇ ਬੂਟ। ਹਰ ਇੱਕ ਚੀਜ਼ ਦੇ ਦੋ ਦੋ ਸੈੱਟ ਹੋਣ, ਠੀਕ ਹੈ। ਇੱਕ ਧੋ ਲਿਆ, ਇੱਕ ਪਾ ਲਿਆ, ਇੱਕ ਧੋ ਲਿਆ, ਪਾ ਲਿਆ। ਬੂਟ ਸੀਗਾ ਦੇ ਜਾਂ ਗੋਲਡ ਸਟਾਰ ਦੇ, ਸਾਰੀ ਚੀਜ਼ ਫਿਟਨੈਸ ਵਾਲੀ ਹੋਵੇ, ਠੀਕ ਹੈ। ਤੁਸੀਂ ਕੱਲ੍ਹ ਨੂੰ ਸਾਡੇ ਕੋਲੇ ਆ ਸਕਦੇ ਹੋ, ਨੋ ਪ੍ਰੋਬਲਮ। ਬੱਚੇ ਹੋਰ ਵੀ ਆਉਣਗੇ, ਤੇਰੀ ਰਿਸ਼ਤੇਦਾਰੀ ਹੈਗੀ ਆ, ਰਹਿਣ ਸਹਿਣ ਦੀ ਤੈਨੂੰ ਕੋਈ ਪ੍ਰੋਬਲਮ ਨਹੀਂ, ਠੀਕ ਹੈ? ਠੀਕ ਹੈ ਬੇਟਾ। ਚਰਨਾ ਬੂਟ ਬਦਲ ਲੈਂਦੇ ਨੇ ਹੈ। ਫਿਰ ਸੁਨਾਮ ਗਏ ਜਾਣਾ ਸੀ, ਗਏ ਨਹੀਂ ਸੁਨਾਮ? ਸੁਨਾਮ ਤੋਂ ਮਿਲਣਗੇ ਇਹ। ਤੈਨੂੰ ਦਸ ਮਿੰਟ ਤੇ ਟਾਈਟ ਕਰ, ਪੂਰੇ ਪੂਰੇ ਟਾਈਟ ਕਰ। ਖੜੀ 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 ਜਾ ਖੜੀ।
ਦੇਖ ਸਕਦੇ ਹੋ ਦੋਸਤੋ, ਵੱਖਰੀ ਤਰ੍ਹਾਂ ਦੀ ਟ੍ਰੇਨਿੰਗ, ਯਾਨੀ ਕਿ ਕਹਿ ਦਈਏ ਵੀ ਇਕੱਲਾ ਇਹ ਨਹੀਂ ਹੈਗਾ ਵੀ ਦੇਖੋ ਫੀਤੇ, ਪਤਾ ਲੱਗਿਆ ਵੀ ਫੀਤੇ ਢਿੱਲੇ ਨੇ, ਬੂਟ ਥੋੜੇ ਜਿਹੇ ਉਹ ਨੇ ਹਲਕ ਖੁੱਲੇ ਨੇ, ਤਾਂ ਦੇਖੋ ਫੀਤੇ ਕੱਸ ਕੇ ਆਪ ਜਗਵਿੰਦਰ ਸਿੰਘ ਜੀ ਇੱਕ ਸੇਵਾ ਦੇ ਰੂਪ ਦੇ ਵਿੱਚ ਟ੍ਰੇਨਿੰਗ ਦੇ ਰਹੇ ਨੇ ਜੇ ਕਹਿ ਦਈਏ।
ਦੇਖ ਪੈ ਗਿਆ ਫਰਕ? ਤੇਰੇ ਫੀਤੇ ਕਿਵੇਂ ਨੇ ਬਈ? ਓਕੇ ਨੇ, ਠੀਕ ਹੈ। ਗਰਾਊਂਡ ਦੇ ਵਿੱਚ ਪੂਰੀ ਫਿਟਨੈਸ, ਜਰਾਬਾਂ, ਅੰਡਰ ਗਾਰਮੈਂਟਸ, ਟੀ-ਸ਼ਰਟ, ਲੋਅਰਾਂ ਬਿਲਕੁਲ ਫਿੱਟ। ਜਦੋਂ ਤੁਹਾਡੇ ਕੱਪੜੇ ਫਿੱਟ ਨੇ, ਤੁਸੀਂ ਫਿੱਟ ਹੋ, ਤੁਸੀਂ ਵੀ ਕਰ ਸਕਦੇ ਹੋ, ਠੀਕ ਹੈ। ਉਹ ਤਾਂ ਹੁਣ ਨੰਗੇ ਪੈਰ ਹੋ ਗਈ, ਕੋਈ ਗੱਲ ਨਹੀਂ। ਕਰੋ ਬਈ, ਵਾਰ ਵਾਰ ਕਰੋ ਸ਼ਰੀਰ ਸਾਰਾ।
ਦੋਸਤੋ, ਇੱਥੇ ਟ੍ਰੇਨਿੰਗ ਕਰਵਾਉਂਦਾ ਹੈ ਬਾਈ ਜਗਵਿੰਦਰ ਸਿੰਘ, ਪੰਜਾਬ ਪੁਲਿਸ, ਬਿਲਕੁਲ ਫ੍ਰੀ, ਬਿਲਕੁਲ ਫ੍ਰੀ ਟ੍ਰੇਨਿੰਗ ਕਰਾ ਰਿਹਾ ਹੈ। ਜਿਨ੍ਹਾਂ ਬੱਚੇ ਬੱਚੀਆਂ ਨੇ ਪੰਜਾਬ ਪੁਲਿਸ ਦੇ ਵਿੱਚ ਬੱਚੀਆਂ ਨੇ ਭਰਤੀ ਹੋਣਾ ਹੈ, ਤਾਂ ਇਹਨਾਂ ਦਾ ਸੰਪਰਕ ਨੰਬਰ ਵੀ ਦੇਵਾਂਗੇ। ਥੋੜਾ ਮੋਟਾ ਖਰਚਾ ਜੇ ਕਿਸੇ ਨੇ ਦੇਣਾ ਹੋਵੇ ਉਹ ਦੇ ਸਕਦਾ, ਦੇਖ ਨਹੀਂ ਜੇ ਜਮੇ ਸਰਦਾ ਨਹੀਂ ਤਾਂ ਬਿਲਕੁਲ ਫ੍ਰੀ ਟ੍ਰੇਨਿੰਗ ਦੇ ਰਹੇ ਨੇ। ਵੱਧ ਤੋਂ ਵੱਧ ਪੰਜਾਬ ਪੁਲਿਸ ਦੇ ਵਿੱਚ ਜੋ ਭਰਤੀ ਆ ਰਹੀ ਹੈ, ਉਹਦੀ ਭਰਤੀ ਲਈ ਵੱਡਾ ਲਾਹਾ ਲੈ ਸਕਦੇ ਨੇ।
ਗੱਲਬਾਤ ਵੀ ਕਰਾਵਾਂਗੇ ਤੁਹਾਡੀ ਜਗਵਿੰਦਰ ਸਿੰਘ PP ਨਾਲ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਕਰ ਦਿਓ ਦੱਬ ਕੇ, ਤਾਂ ਜੋ ਯਾਰ ਕੋਈ ਲਾਹਾ ਹੈ ਜਿਹੜਾ ਉਹ ਕੋਈ ਲੈ ਸਕੇ। ਜਿਹੜਾ ਬੱਚੀਆਂ ਬਹੁਤ ਆਪਾਂ ਨੂੰ ਪਤਾ ਹੈ ਵੀ ਟ੍ਰੇਨਿੰਗ ਨੂੰ ਵੀ ਪੈਸੇ ਨਹੀਂ ਹੁੰਦੇ, ਬਾਕੀ ਟ੍ਰੇਨਿੰਗ ਕਰਾਉਣ ਵਾਲਾ ਕੋਈ ਯੋਗ ਮਿਲਦਾ ਵੀ ਨਹੀਂ। ਇਸ ਕਰਕੇ ਇੱਥੇ ਸਟੇਡੀਅਮ ਛਾਹੜ, ਜ਼ਿਲ੍ਹਾ ਸੰਗਰੂਰ ਦੇ ਵਿੱਚ ਆ ਕੇ ਵੱਡਾ ਲਾਹਾ ਪ੍ਰਾਪਤ ਕਰ ਸਕਦੇ ਹੋ ਤੁਸੀਂ। ਹਾਂਜੀ ਸਰ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਹਾਡੇ ਇੱਕ ਇਸ ਜਰੀਏ ਨਾਲ ਅੱਜ ਸਾਡਾ ਮੈਸੇਜ ਬਹੁਤ ਦੂਰ ਤੱਕ ਜਾਊਗਾ ਜੀ। ਦਿਲ ਦੀਆਂ ਗਹਿਰਾਈਆਂ ਵਿੱਚ ਮੇਰੇ ਵੱਲੋਂ, ਮੇਰੇ ਬੱਚਿਆਂ ਵੱਲੋਂ ਤੇ ਮੇਰੇ ਪਿੰਡ ਵਾਸੀਆਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ ਜੀ। ਹਾਂਜੀ, ਕਿਵੇਂ ਦੇਖਦੇ ਹੋ ਫਿਰ, ਜਿਵੇਂ ਅੱਜ ਇੱਕ ਕਹਿੰਦੇ ਹੋ ਵੱਖਰੀ ਤਰ੍ਹਾਂ ਦੀ ਸੇਵਾ ਕਰ ਰਹੇ ਹੋ, ਆਮ ਦੇਖਣ ਨੂੰ ਮਿਲਦਾ ਨਹੀਂ, ਵੇਖੇ ਕਬੱਡੀ ਦੇ ਖਿਡਾਰੀ ਕਰ ਰਹੇ ਨੇ ਜਿਹੜੇ ਪੁਰਾਣੇ ਨੇ, ਬਾਕੀ ਤੁਸੀਂ ਜਿਹੜੀ ਵੱਖਰੀ ਤਰ੍ਹਾਂ ਦੀ, ਕਾਹ ਤਰੀਕ ਦੀ ਭਰਤੀ ਹੈ ਜੀ ਇਹ?
ਇਹ ਭਰਤੀ ਜੀ ਪੰਜਾਬ ਸਰਕਾਰ ਵੱਲੋਂ ਹਰ ਸਾਲ ਐਲਾਨ ਕੀਤਾ ਗਿਆ ਵੀ ਪੰਜਾਬ ਪੁਲਿਸ ਦੀ ਭਰਤੀ ਹੋਊਗੀ। ਹੁਣ ਬੱਚਿਆਂ ਦਾ ਜਿਹੜਾ ਪੰਜਾਬ ਪੁਲਿਸ ਦਾ ਪੇਪਰ ਚੱਲ ਰਿਹਾ ਜੀ, ਜਿਹੜੇ ਬੱਚਿਆਂ ਨੇ ਪੇਪਰ ਦੇਤਾ, ਬੱਚਿਆਂ ਨੂੰ ਹੌਸਲਾ ਭਰੋਸਾ ਹੈ ਵੀ ਅਸੀਂ ਪੇਪਰ ਪਾਸ ਕਰ ਦਾਂਗੇ। ਉਹਨਾਂ ਦੇ ਟ੍ਰਾਇਲ ਬਹੁਤ ਜਲਦੀ ਸ਼ੁਰੂ ਹੋ ਰਹੇ ਨੇ। ਉਹਨਾਂ ਲਈ ਬੱਚਿਆਂ ਦਾ ਫਿਟਨੈਸ ਤੇ ਟ੍ਰੇਨਿੰਗ ਕੈਂਪ ਚਲਾਇਆ ਜਾ ਰਿਹਾ ਤਾਂ ਜੋ ਕਿ ਬੱਚੇ ਆਪਣਾ ਟ੍ਰਾਇਲ ਪਾਸ ਕਰ ਸਕਣ।
ਆਪਣਾ ਕਾਹ ਭਰਤੀ ਕਾਹ ਤਰੀਕ ਦੀ ਹੈ ਵੈਸੇ, ਡੇਟ ਪੱਕ ਫਿਕਸ ਹੋ ਗਈ?
ਨਹੀਂ ਜੀ, ਇਹ ਇਦਾਂ ਜਦੋਂ ਜੀ ਪੰਜਾਬ ਸਰਕਾਰ ਵੱਲੋਂ ਜਿਹੜਾ ਹੁਣ ਪੇਪਰ ਚੱਲ ਰਿਹਾ ਜੀ ਪੰਜਾਬ ਪੁਲਿਸ ਦਾ, ਜਦੋਂ ਪੇਪਰ ਖਤਮ ਹੋ ਗਿਆ, ਉਹਦੀ ਨੋਰਵੇਸ਼ਨ ਆਨਸਰ ਕੀ ਆਊਗੀ, ਨਾਲ ਦੀ ਨਾਲ ਇਹਨਾਂ ਨੂੰ ਜਿਹੜੇ ਟ੍ਰਾਇਲਾਂ ਦੀ ਡੇਟ ਮਿਲ ਜੂਗੀ, ਫਿਰ ਇਹਨਾਂ ਦੇ ਟ੍ਰਾਇਲ ਸਟਾਰਟ ਹੋਣਗੇ।
ਯਾਨੀ ਕਿ ਜਿਹੜੀ ਟ੍ਰੇਨਿੰਗ ਹੈ ਉਹ ਅੱਜ ਤੋਂ ਸ਼ੁਰੂ ਕਰਨੀ ਪੈਣੀ ਹੈ।
ਹਾਂਜੀ, ਜਿਹੜੇ ਮੈਂ ਤਾਂ ਇਹ ਕਹਿਣਾ ਕਿਉਂਕਿ ਬਹੁਤ ਬੱਚੇ ਸਰ ਜਿਹੜੇ ਨੇ ਉਹ ਇਹ ਚੱਕਰ ਦੇ ਵਿੱਚ ਨੇ ਵੀ ਜਦੋਂ ਸਾਡੀ ਆਨਸਰ ਕੀ ਆ ਗਈ ਅਸੀਂ ਫੇਰ ਟ੍ਰਾਇਲ ਦੇਣੋਂ ਸ਼ੁਰੂ ਕਰਾਂਗੇ, ਕਿਉਂਕਿ ਇਹ ਬੱਚਿਆਂ ਨੂੰ ਬਹੁਤ ਵੱਡਾ ਭੁਲੇਖਾ। ਮੈਂ ਗਰੰਟੀ ਦਿੰਨਾ ਵੀ ਜਦੋਂ ਆਨਸਰ ਕੀ ਆ ਗਈ, ਹਫਤੇ ਦੇ ਵਿੱਚ ਇੱਕ ਵੀ ਬੰਦਾ ਜਿਹੜਾ ਟੈਸਟ ਕਲੀਅਰ ਕਰ ਦਿਓ ਮੇਰੇ ਕੋਲੇ ਆ ਸਕਦਾ। ਮੈਂ ਉਹ ਬੱਚੇ ਨੂੰ ਬਕਾਇਦਾ ਇਨਾਮ ਦੂੰਗਾ ਵੀ ਥਾਪੀ ਮਾਰ ਕੇ ਆ ਜੀ ਮੇਰੇ ਕੋਲੇ ਵੀ ਸਰ ਤੁਸੀਂ ਕਿਹਾ ਸੀ ਮੈਂ ਤਾਂ ਟ੍ਰਾਇਲ ਨਹੀਂ ਕਲੀਅਰ ਹੁੰਦਾ। ਹਫਤੇ ਬਾਅਦ ਕੁੜੀਆਂ ਲਈ ਕਹਿਣਾ ਮੈਂ, ਮੁੰਡੇ ਹਲੇ ਕਰ ਜਾਣਗੇ, ਕੁੜੀਆਂ ਲਈ ਕਹਿਣਾ ਵੀ ਕੁੜੀ ਨਹੀਂ ਕਲੀਅਰ ਕਰ ਸਕਦੀ, ਕਿਉਂਕਿ ਇਦਾਂ ਦੀਆਂ ਪ੍ਰੋਬਲਮਾਂ ਬਹੁਤ ਹੁੰਦੀਆਂ ਨੇ। ਕੋਈ ਸੱਟ ਫੇਟ ਵੱਜਦੀ ਆ। ਹੁਣ ਮੇਰੇ ਕੋਲੇ ਬੱਚਿਆਂ ਨੇ ਸੱਟ ਕੀਤਾ ਸੀ, ਬੱਚੇ ਦੋ ਦਿਨ ਹੋਏ, ਅੱਜ ਬੱਚੇ ਤੇ ਸੱਟ ਵੱਜ ਗਈ। ਇਹ ਬਹੁਤ ਵੱਡੀ ਇੱਕ ਪ੍ਰੋਬਲਮ ਹੈ ਜੀ, ਪਰ ਕੁੜੀਆਂ ਸੁਣਦੀਆਂ ਨਹੀਂ, ਕੁੜੀਆਂ ਨਰਵਸ ਬਹੁਤ ਜ਼ਿਆਦਾ ਨੇ। ਫਰਜ਼ ਕਰੋ ਵੀ ਸੋਲਾਂ ਤਰੀਕ ਨੂੰ ਲਾਸਟ ਪੇਪਰ ਹੈ, ਜਿਵੇਂ ਮੈਨੂੰ ਬੱਚਿਆਂ ਦੱਸਿਆ, ਜੇ ਉਹਨਾਂ ਦਾ ਉੱਨੀ ਤਰੀਕ ਨੂੰ ਆਨਸਰ ਕੀ ਆ ਗਈ, ਉਹਨਾਂ ਦਾ ਰਿਜ਼ਲਟ ਆ ਗਿਆ ਵੀ ਹਾਂ ਤੁਹਾਡੇ ਛੱਬੀ ਜਾਂ ਸਤਾਈ ਤਰੀਕ ਤੋਂ ਟ੍ਰਾਇਲ ਸਟਾਰਟ ਨੇ, ਉਹ ਉਹਨਾਂ ਤੋਂ ਨਹੀਂ ਕਵਰ ਹੋਣੇ।
ਨਹੀਂ ਹੋਣੇ ਜੀ। ਤੇ ਪਹਿਲਾਂ ਵੀ ਟ੍ਰੇਨਿੰਗ ਲੈ ਕੇ ਬੱਚੇ ਆਪਣੇ ਤੁਹਾਡੇ ਰਾਹੀਂ ਭਰਤੀ ਹੋਏ ਨੇ?
ਵਾਹਿਗੁਰੂ ਦੀ ਕਿਰਪਾ ਨਾਲ ਜੀ ਮੇਰੇ ਕੋਲ ਚਾਰ ਕੁੜੀਆਂ ਸਬ ਇੰਸਪੈਕਟਰ ਤੇ ਚੌਦਾਂ ਤੋਂ ਪੰਦਰਾਂ ਕੁੜੀਆਂ ਕਾਂਸਟੇਬਲ ਭਰਤੀ ਹੋ ਗਈਆਂ, ਜਿਹਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਹੈ ਵੀ ਇੱਕ ਘਰ ਦੀਆਂ ਤਿੰਨ ਕੁੜੀਆਂ, ਤਿੰਨੇ ਸਕੀਆਂ ਭੈਣਾਂ, ਤਿੰਨੇ ਸਕੀਆਂ ਭੈਣਾਂ, ਉਹਨਾਂ ਦੇ ਵਿੱਚੋਂ ਇੱਕ ਕੁੜੀ ਦਾ ਟ੍ਰਾਇਲ ਕਲੀਅਰ ਹੋ ਗਿਆ ਸੀ, ਪਰ ਅੱਗੇ ਫਾਈਨਲ ਮੈਚ ਨਹੀਂ, ਜਿਹੜੀ ਇੱਕ ਪੁਆਇੰਟ ਤੇ ਰਹਿ ਗਈ ਸੀ, ਪਰ ਦੋ ਸਕੀਆਂ ਭੈਣਾਂ ਕਾਂਸਟੇਬਲ ਭਰਤੀ ਹੋ ਗਈਆਂ, ਜਿਹੜੀ ਤੀਜੀ ਕੁੜੀ ਸੀ ਉਹ ਪਟਵਾਰੀ ਭਰਤੀ ਹੋ ਗਈ।
ਪਟਵਾਰੀ ਭਰਤੀ ਹੋਈ ਹੈ। ਬਹੁਤ ਵੱਡੀ ਸੇਵਾ ਜੀ ਤੁਹਾਡੀ ਇਹ। ਇਸ ਤਰ੍ਹਾਂ ਟ੍ਰੇਨਿੰਗ ਲੈਣਾ ਚਾਹੁੰਦੀਆਂ ਨੇ ਬੱਚੀਆਂ, ਸਿਰਫ ਬੱਚੀਆਂ ਨੂੰ ਦੇ ਰਹੇ ਹੋ?
ਅਸੀਂ ਬੱਚਿਆਂ ਨੂੰ ਜ਼ਿਆਦਾਤਰ ਸਾਡੀ ਪਹਿਲ ਹੈ ਜੀ, ਕਿਉਂਕਿ ਕੁੜੀਆਂ ਨੂੰ ਹੱਥ ਪਾਉਣਾ ਹਰੇਕ ਦੇ ਵੱਸ ਦੀ ਗੱਲ ਨਹੀਂ। ਮੈਂ ਬਹੁਤ ਕੁਝ ਸੁਣਿਆ, ਮੇਰੇ ਡਿਸਪਿਊਟ ਵੀ ਖੜਾ ਹੋ ਗਿਆ ਸੀਗਾ। ਮਤਲਬ ਕਿ ਐਦਾਂ ਦੀਆਂ ਗੱਲਾਂ ਕਹੀਆਂ ਸੀ ਲੋਕਾਂ ਨੇ ਬਈ ਇਹ ਤਾਂ ਕੋਚ ਸਵਾਦ ਲੈਂਦਾ ਹੈ, ਨਜ਼ਾਰੇ ਲੈਂਦਾ ਹੈ। ਕਈ ਵਾਰ ਜੇ ਤੁਸੀਂ ਚੰਗੇ ਕੰਮ ਪਿੱਛੇ, ਮੈਂ ਨਹੀਂ ਕਹਿੰਦਾ ਮੇਰੇ ਪਿੰਡ 'ਚ, ਕਿਤੇ ਆਲ ਪੰਜਾਬ 'ਚ ਕਿਸੇ ਕੋਈ ਚੰਗਾ ਕੰਮ ਕਰਦਾ ਤੁਸੀਂ ਪੁੱਛ ਲਿਓ, ਉਹ ਤੁਹਾਨੂੰ ਸਹੀ ਨਹੀਂ ਦੱਸਣਗੇ। ਤੁਸੀਂ ਐਂ ਕਹਿ ਦਿਓ ਵੀ ਯਾਰ ਤੁਹਾਡੇ ਪਿੰਡ ਦਾ ਫਲਾਣਾ ਬੰਦਾ ਸੀ, ਉਹ ਕਿਹਦੀ ਕੁੜੀ ਕੱਢ ਲਿਆ ਜਾਂ ਕਿਹਦੀ ਬਹੂ ਕੱਢ ਲਿਆ, ਤਾਂ ਤੁਹਾਨੂੰ ਘਰੇ ਵੀ ਛੱਡ ਕੇ ਜਾਣਗੇ। ਜਦੋਂ ਚੰਗਾ ਕੰਮ ਕਰਦਾ ਹੋਊ, ਉਹਨੂੰ ਕੋਈ ਨਹੀਂ ਸਰਾਹਤਾ ਕਰਦਾ। ਹੁਣ ਪਿੰਕਾ ਜਰਗ ਹੈ, ਇਸ ਟਾਈਮ ਸਭ ਤੋਂ ਵਧੀਆ ਕੰਮ ਕਰਿਆ, ਹੈਰੀ ਮੰਡੇਰ ਕਰ ਰਿਹਾ, ਹੋਰ ਮੁੰਡੇ ਕਰ ਰਹੇ ਨੇ, ਉਹਨਾਂ ਦੀ ਵੀਡੀਓ ਤੇ ਬਹੁਤ ਘੱਟ ਵਿਊ ਹੁੰਦੇ ਨੇ। ਜੇ ਉਹੀ ਬੰਦੇ ਕਦੇ ਗਲਤੀ ਕਰ ਦੇਣ ਤਾਂ ਇੱਕ ਦਿਨ 'ਚ ਮਿਲੀਅਨ ਮਿਲੀਅਨ ਵਿਊ ਹੋਣਗੇ। ਚੰਗੇ ਕੰਮ ਨੂੰ ਹਮੇਸ਼ਾ ਛਿੱਤਰ ਪੈਂਦੇ ਨੇ, ਕਹਿੰਦੇ ਨੇਕੀ ਕਰ ਤੇ ਜੁੱਤੀਆਂ ਖਾ। ਪਰ ਮੈਨੂੰ ਮੇਰੇ ਵਾਈਫ ਦੀ ਸਪੋਰਟ ਹੈ, ਮੇਰਾ ਛੋਟਾ ਭਰਾ ਸਰਪੰਚ ਹੈ, ਮੈਨੂੰ ਉਹਦੀ ਸਪੋਰਟ ਹੈ, ਕਿਉਂਕਿ ਆਪਣਾ ਕੰਮ ਦਬਣਾ ਨਹੀਂ।
ਬਿਲਕੁਲ ਜੀ।
ਨਾ ਦਬਣਾ ਨਾ ਦਬੀਏ। ਇਹਨਾਂ ਬੱਚਿਆਂ ਦਾ ਮੇਰੇ ਨਾਲ ਪਿਆਰ ਹੈ, ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਕੁੜੀ ਮਨਪ੍ਰੀਤ ਕੌਰ ਮੰਨੂ, ਪਿੰਡ ਰੋਗਲਾ, ਇਹ ਸਪੈਸ਼ਲ ਕੁੜੀਆਂ ਲਈ ਕੋਚ ਰੱਖੀ ਹੈ, ਕਿਉਂਕਿ ਜੋ ਗੱਲ ਕੁੜੀਆਂ ਕੁੜੀਆਂ ਨਾਲ ਕਰ ਸਕਦੀਆਂ ਨੇ, ਉਹ ਮੁੰਡਾ ਨਹੀਂ ਕਰ ਸਕਦਾ। ਇਸ ਲਈ ਇਹਨਾਂ ਦੀ ਪਰਸਨਲੀ ਪ੍ਰੋਬਲਮ ਲਈ ਇਹ ਕੁੜੀ ਨਾਂ ਰੱਖੀ ਹੈ। ਆਪ ਇਹ ਕੁੜੀ C I S F ਦੇ ਵਿੱਚ ਸਿਲੈਕਟ ਹੈ।
ਠੀਕ ਹੈ ਜੀ। ਤੇ ਜੇਕਰ ਹੁਣ ਤੁਹਾਡੇ ਨਾਲ ਰਾਬਤਾ ਕਾਇਮ ਕਰਨਾ ਚਾਹੁੰਦੇ ਹੁਣ ਬੱਚੀਆਂ ਹੋਰ, ਕੀ ਅਹ, ਕਹੋਗੇ ਉਹਨਾਂ ਨੂੰ?
ਜੀ।
ਕੀ ਡਰੈਸ ਕੋਈ ਵਗੈਰਾ, ਕੀ ਕੁਝ ਲੈ ਕੇ ਆਉਣ, ਕਿਵੇਂ ਗੱਲਬਾਤ?
ਦੇਖੋ ਜੀ, ਬੱਚੀਆਂ ਸਾਡਾ ਰਾਬਤਾ ਕਾਇਮ ਕਰਨ, ਮੇਰਾ ਮੋਬਾਈਲ ਨੰਬਰ ਸੋਸ਼ਲ ਮੀਡੀਆ ਤੇ ਚੱਲ ਰਿਹਾ ਚੁਰਾਨਵੇਂ ਇੱਕ ਸੌ ਚੁਹੱਤਰ ਬਿਆਲੀ ਤਿੰਨ ਸੌ ਚੌਵੀ। ਬੱਚੀਆਂ ਆਪਣੀਆਂ ਲੋਅਰ, ਟੀ-ਸ਼ਰਟ, ਟੈਟੀ ਤੇ ਅੰਡਰ ਗਾਰਮੈਂਟਸ ਆਪਣੇ ਪੂਰੇ ਫਿਟਨੈਸ ਵਾਲੇ ਤੇ ਵਧੀਆ ਬੂਟ ਤੇ ਵਧੀਆ ਸੌਕਸ ਉਹਨਾਂ ਦੇ ਕੋਲ ਹੋਣੀਆਂ ਚਾਹੀਦੀਆਂ ਹਨ, ਜੋ ਕਿ ਸਾਨੂੰ ਗਰਾਊਂਡ ਜਾ ਕੇ ਮਿਲ ਸਕਦੇ ਆ। ਕੁੜੀਆਂ ਲਈ ਰਹਿਣ ਦਾ ਪ੍ਰਬੰਧ ਖਾਸ ਤੌਰ ਤੇ ਹੈ, ਮੁੰਡੇ ਲੋਕਲ ਸਾਡੇ ਕੋਲੇ ਆ ਕੇ ਪ੍ਰੈਕਟਿਸ ਕਰ ਸਕਦੇ ਨੇ। ਵੀ ਕੁੜੀਆਂ ਰਹਿਣ ਲਈ ਪੁੱਛਦੀਆਂ ਰਹਿੰਦੀਆਂ ਨੇ, ਰਹਿਣ ਲਈ ਜਗ੍ਹਾ ਵੀ ਮਿਲੂਗੀ, ਖਾਣ ਲਈ ਰੋਟੀ ਮਿਲੂਗੀ। ਇਹਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਵੀ ਪੰਦਰਾਂ ਸੌ ਰੁਪਇਆ ਅਸੀਂ ਰੈਂਟ ਰੱਖਿਆ ਜਿੱਥੇ ਕੁੜੀਆਂ ਰਹਿਣਗੀਆਂ। ਖਾਣਾ ਪਾਣੀ ਉਹਨਾਂ ਨੇ ਆਪ ਬਣਾਉਣਾ, ਆਪਦੀ ਮਰਜ਼ੀ ਨਾਲ ਖਾਣਾ ਪੀਣਾ। ਮੇਰੀ ਜਿਹੜੀ ਫੀਸ ਹੈ, ਮੇਰੀ ਫੀਸ ਨਾ ਕੋਈ ਦੇ ਸਕਦਾ ਨਾ ਕੋਈ ਦੇ ਸਕੇ, ਕਿਉਂਕਿ ਮੈਨੂੰ ਫੀਸ ਮੇਰਾ ਮਾਲਕ ਦਿੰਦਾ, ਮੇਰੇ ਮਾਲਕ ਨੇ ਡਿਊਟੀ ਲਾਈ ਹੈ। ਆਪਦੀ ਸਰਧਾ ਨਾਲ ਕੋਈ ਸਾਨੂੰ ਸੌ ਦਿਓ, ਕੋਈ ਪੰਜਾਹ ਦਿਓ, ਕਿਸੇ ਨਾਲ ਕੋਈ ਧੱਕਾ ਨਹੀਂ, ਕੋਈ ਜ਼ਬਰਦਸਤੀ ਨਹੀਂ। ਮੈਂ ਤਾਂ ਇਹ ਕਹਿਣਾ ਵੀ ਮਿਹਨਤ ਕਰੋ, ਅੱਗੇ ਵਧੋ, ਪੁਲਿਸ ਦੀ ਵਰਦੀ ਪਾ ਕੇ ਲੋਕਾਂ ਦੀ ਸੇਵਾ ਕਰੋ ਤੇ ਸਮਾਜ ਵਿੱਚ ਅੱਗੇ ਵਿਚਰੋ। ਜਿਹੜਾ ਬੱਚਾ ਨਹੀਂ ਵੀ ਦੇ ਸਕਦਾ, ਅਸੀਂ ਉਸ ਬੱਚੇ ਨੂੰ ਫ੍ਰੀ ਆਫ ਕਾਸਟ ਰੱਖਾਂਗੇ। ਦੋ ਬੱਚੀਆਂ ਖੁਦ ਮੇਰੇ ਆਪਣੇ ਘਰੇ ਰਹਿ ਰਹੀਆਂ ਨੇ ਤੇ ਬਾਕੀ ਕੁੜੀਆਂ ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀ ਕੋਚ ਆ ਉਹਦੇ ਘਰੇ ਰਹਿਣਗੀਆਂ, ਕਿਉਂਕਿ ਇਹ ਕੋਚ ਅਸੀਂ ਤਾਂ ਰੱਖੀ ਹੈ ਵੀ ਕੁੜੀਆਂ ਲਈ ਇੱਕ ਚੰਗੀ ਤਰ੍ਹਾਂ ਕੰਮ ਕਰ ਸਕਣ, ਕਿਉਂਕਿ ਜਦੋਂ ਮੈਂ ਡਿਊਟੀ ਵਗ ਜਾਂਦਾ ਜੀ, ਮੇਰੇ ਕੋਲ ਸਮਾਂ ਨਹੀਂ ਹੁੰਦਾ, ਤਾਂ ਇਹ ਕੁੜੀ ਟ੍ਰੇਨਿੰਗ ਕੁੜੀਆਂ ਨੂੰ ਕਰਾਊਗੀ। ਆਪ ਵੀ ਕੁੜੀ ਫੌਜ ਦੇ ਵਿੱਚ ਇਹਨੇ ਜਾਣਾ।